ਪੰਜਾਬ ਸਰਕਾਰ ਵੱਲੋਂ ਅਜਨਾਲਾ ਹਲਕੇ ਦੀ ਹੋਣਹਾਰ ਅਤੇ ਮਿਹਨਤੀ ਲੜਕੀ ਗੀਤਾ ਗਿੱਲ ਨੂੰ ਪੰਜਾਬ ਰਾਜ ਮੈਲਾ ਕਮਿਸ਼ਨ ਦੀ ਵੋਇਸ ਚੇਅਰ ਪਰ ਸਨਿਯੁਕਤ ਕੀਤਾ ਗਿਆ ਗੀਤਾ ਗਿੱਲ ਨੇ ਇਸ ਜ਼ਿੰਮੇਵਾਰੀ ਲਈ ਪੰਜਾਬ ਸਰਕਾਰ ਦਾ ਧੰਨਵਾਦ ਕਰਦਿਆ ਕਿਹਾ ਕਿ ਇਹ ਸਿਰਫ ਇੱਕ ਅਹੁਦਾ ਨਹੀਂ ਸਗੋਂ ਰਾਜ ਦੀਆਂ ਔਰਤਾਂ ਲਈ ਇਨਸਾਫ ਦੀ ਆਵਾਜ਼ ਬਣਨ ਦਾ ਮੌਕਾ ਹੈ ਉੱਥੇ ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ ਹੈ ਅਤੇ ਪਰਿਵਾਰ ਵਿੱਚ ਇੱਕ ਦੂਸਰੇ ਦਾ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਹੈ ਗੀਤਾ ਗਿੱਲ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਹੋਰ ਕੀ ਕਿਹਾ ਤੁਸੀਂ ਵੀ ਸੁਣੋ ਸਾਹਿਬਾ ਜੀ ਸਾਰਿਆਂ ਨੂੰ ਮੇਰਾ ਨਾਮ ਗੀਤਾ ਗਿੱਲ ਹੈ ਔਰ ਮੈਨੂੰ ਪੰਜਾਬ ਸਰਕਾਰ ਵੱਲੋਂ ਨਵੀਂ ਜ਼ਿੰਮੇਵਾਰੀ ਦਿੱਤੀ ਗਈ ਹੈ ਪੰਜਾਬ ਰਾਜ ਮਹਿਲਾ ਕਮਿਸ਼ਨ ਦੀ ਵਾਈਸ ਚੇਅਰਪਰਸਨ ਔਰ ਮੈਂ ਪੰਜਾਬ ਸਰਕਾਰ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਔਰ ਨਾਲ ਦੇ ਨਾਲ ਆਪਣੇ ਪੰਜਾਬ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਮੇਰੇ ਤੇ ਇਨਾ ਵਿਸ਼ਵਾਸ ਮੇਰੇ ਤੇ ਭਰੋਸਾ ਜਤਾਇਆ ਸੋ ਮੈਂ ਵਿਸ਼ਵਾਸ ਦਿਵਾਉਂਦੀ ਆ ਕਿ ਜਿਹੜਾ ਵਿਸ਼ਵਾਸ ਜਿਹੜਾ ਭਰੋਸਾ ਮੇਰੇ ਉੱਤੇ ਦਿਖਾਇਆ ਹੈ ਮੈਂ ਉਸ ਦੇ ਖਰੀ ਉਤਰਾਂਗੀ ਔਰ ਰਾਤ ਦਿਨ ਆਪਣੇ ਕਮਿਸ਼ਨ ਦੇ ਲਈ ਮਿਹਨਤ ਕਰਕੇ ਕੰਮ ਕਰਾਂਗੀ ਔਰ ਮਹਿਲਾਵਾਂ ਦੇ ਜਿੰਨੇ ਵੀ ਹੱਕ ਨੇ ਅਸੀਂ ਉਹਨਾਂ ਨੂੰ ਦਵਾਨ ਵਿੱਚ ਪੂਰਾ ਸਹਿਯੋਗ ਕਰਾਂਗੇ ਔਰ ਜਿੰਨੇ ਵੀ ਮਹਿਲਾਵਾਂ ਹੈ ਘਰੇਲੂ ਹਿੰਸਾ ਦਾ ਸ਼ਿਕਾਰ ਹੁੰਦੇ ਆ ਜਾਂ ਦੱਬਿਆ ਕੁਚੀਆ ਜਾਂਦੀ ਆ ਉਹਨਾਂ ਦੇ ਲਈ ਖੜਾਂਗੀ ਮੈਨੂੰ ਲੱਗਦਾ ਹੈ ਬਹੁਤ ਸਾਰੀਆਂ ਮਹਿਲਾਵਾਂ ਜਿਹੜੀ ਆਵਾਜ਼ ਨਾਲ ਇਹਨਾਂ ਕਰਕੇ ਆਵਾਜ਼ ਨਾਲ ਸਿੱਧੇ ਜਾਣ ਕਰਕੇ ਉਹਨਾਂ ਦੇ ਹੁਕਮ ਹੁੰਦੇ ਅੱਜ ਤੱਕ ਵੀ ਉਹ ਆਗੂਆਂ ਦੇ ਇਸ ਤਰੀਕੇ ਨਾਲ ਤੜ ਤੱਕ ਸੰਭਲ ਕੀਤਾ ਜਾਵੇ ਕਿ ਕਿਹੜਾ ਲੋਕਾਂ ਦੀ ਮਰਜ਼ੀ ਬਿਲਕੁਲ ਕਿਤੇ ਨਾ ਕਿਤੇ ਸਾਡੇ ਪੰਜਾਬ ਵਿੱਚ ਅੱਜ ਵੀ ਜੇ ਅਸੀਂ ਦਿਹਾਤੀ ਏਰੀਆਸ 'ਤੇ ਨਿਗਾਹ ਮਾਰੀਏ ਤਾਂ ਬਹੁਤ ਸਾਰੀਆਂ ਮਹਿਲਾਵਾਂ ਹਨ ਪੜ੍ਹ ਲਿਖ ਕੇ ਵੀ ਦਬਾਈਆਂ ਜਾਂਦੀਆਂ ਆ ਪੜ੍ਹ ਲਿਖ ਕੇ ਵੀ ਕੁਚਲੀਆਂ ਜਾਂਦੀਆਂ ਵਾ ਕਿਤੇ ਨਾ ਕਿਤੇ ਉਹਨਾਂ ਦੀ ਆਵਾਜ਼ ਨੂੰ ਜਿਹੜਾ ਹੈ ਦਬਾਇਆ ਜਾਂਦਾ ਹੈ ਔਰ ਮੇਰੀ 100% ਇਹ ਹੀ ਕੋਸ਼ਿਸ਼ ਰਹੇ ਕਿ ਅਸੀਂ ਉਹਨਾਂ ਮਹਿਲਾਵਾਂ ਤੱਕ ਵੀ ਪਹੁੰਚੀਏ ਔਰ ਜੋ ਵੀ ਉਹਨਾਂ ਦੇ ਮੁੱਦੇ ਨੇ ਕਾਨੂੰਨ ਦੇ ਮੁਤਾਬਕ ਜੋ ਉਹਨਾਂ ਦਾ ਹੱਲ ਹੋਵੇਗਾ ਅਸੀਂ ਉਹਨਾਂ ਦੇ ਬਣਦੀ ਮਦਦ ਕਾਨੂੰਨ ਮੁਤਾਬਕ ਛੜੀਆ ਪੂਰੀ ਕਰਾਂਗੇ ਕਿੰਨਾ ਸੰਘਰਸ਼ ਕੀਤਾ ਬੇਕਦਾਰ ਹਾਰੀ ਵੱਟ ਕਰਾਉਣ ਦੇ ਮੱਤੇ ਮਿਹਨਤ ਕੀਤੀ ਤਾਂ ਇਹਨਾਂ ਨੂੰ ਕਾਜੋ ਕਲ ਗਿਆ। ਹ ਬਿਲਕੁਲ ਦੱਸਣਾ ਚਾਹਾਂਗੇ ਕਿ ਸੰਘਰਸ਼ਤਾ ਇੱਕ ਜ਼ਿੰਦਗੀ ਦਾ ਹਿੱਸਾ ਹੁੰਦਾ ਹੈ। ਔਰ ਇੱਕ ਦਿਹਾਤੀ ਏਰੀਏ ਤੋਂ ਆਉਣਾ, ਬਾਰਡਰ ਰੀਜਨ ਤੋਂ ਆਉਣਾ ਜਿੱਥੋਂ ਜਿੱਥੇ ਮਹਿਲਾਵਾਂ ਨੂੰ ਜਾਂ ਧੀਆ ਨੂੰ ਇੰਨੇ ਖੁੱਲ੍ਹ ਕੇ ਬਾਹਰ ਜਾਣ ਦੀ ਵੀ ਇਜਾਜ਼ਤ ਨਹੀਂ ਹੁੰਦੀ। ਤਾ ਮੈਨੂੰ ਬਹੁਤ ਸਾਰਾ ਪਿਆਰ ਸਪੋਰਟ ਮਿਲਿਆ ਹੈ ਫੈਮਿਲੀ ਸਪੋਰਟ ਮੀਡੀਆ ਆਪਣੇ ਲੀਡਰਸ ਦਾ ਸਹਿਯੋਗ ਮਿਲਿਆ ਵਾ ਤੇ ਜਿਹੜਾ ਆ ਸੰਘਰਸ਼ ਦੇ ਨਾਲ-ਨਾਲ ਜਿਹੜਾ ਆ ਆਪਣੀ ਮਿਹਨਤ ਜਾਰੀ ਰੱਖੀ ਹੈ ਤੇ ਕਿਤੇ ਨਾ ਕਿਤੇ ਮੈਂ ਇਹੀ ਸੋਚਦੀ ਆ ਕਿ ਅਗਰ ਅਹੀ ਇਮਾਨਦਾਰ ਰਹਿਨੇ ਆ ਵਫਾਦਾਰੀ ਨਾਲ ਰਹਿਨੇ ਆ ਤੇ ਕਿਤੇ ਨਾ ਕਿਤੇ ਮਿਹਨਤ ਦਾ ਜਿਹੜਾ ਮੁੱਲ ਹਮੇਸ਼ਾ ਮਿਲਦਾ ਹੈ